ਐਮਐਲਏਆਂ ਦੇ ਘੇਰੀਏ ਘਰ ਘੁਰ। ਮੈਨੂੰ ਲੱਗਦਾ ਉਸ ਤੋਂ ਪਹਿਲਾਂ ਆਪਾਂ ਜਿਹੜੇ ਪੋਲਿਊਸ਼ਨ ਨਾਲ ਜੁੜੀ ਹੋਈ ਇੱਕ ਕਮੇਟੀਆਂ ਹੈਗੀਆਂ ਬਣੀਆਂ ਨੇ, ਜਿਹੜੀ ਇਸ ਗਵਰਨਮੈਂਟ ਨੇ ਇੱਕ ਕਮੇਟੀ ਵੀ ਬਣਾਈ ਸੀਗੀ।
ਹਾਂਜੀ।
ਬੁੱਢਾ ਦਰਿਆ ਨੂੰ ਜੋੜ ਕੇ, ਆਪਾਂ ਉਹਨਾਂ ਨੂੰ ਪੁੱਛੀਏ ਜਾ ਕੇ ਪਹਿਲਾਂ ਕਿ ਤੁਸੀਂ ਕੀ ਕੀਤਾ ਭਾਈ।
ਵਿਧ- ਵਿਧਾਨ ਸਭਾ ਕਮੇਟੀ ਹੈ ਜੀ, ਉਹਦਾ ਚੇਅਰਮੈਨ ਲੁਧਿਆਣੇ ਦਾ ਪੂਰਬੀ ਦਾ ਐਮਐਲਏ ਹੈ ਦਲਜੀਤ ਗਰੇਵਾਲ ਭੋਲਾ। ਮੇਰੇ ਖਿਆਲ ਹੈ ਸ਼ੁਰੂਆਤ ਫਿਰ ਸਹੀ ਟਿਕਾਣਾ ਉਹੀ ਹੈ।
ਉਹ ਸਹੀ ਟਿਕਾਣਾ ਹੈ।
ਠੀਕ ਹੈ।
ਪਹਿਲਾਂ ਆਪਾਂ ਉਹਨਾਂ ਤੋਂ ਪੁੱਛੀਏ ਜਾ ਕੇ, ਹਨਾ? ਆ ਹੁਣ ਹੈਗੇ ਹੀ ਆ, ਇਕੱਠੇ ਹੋਏ ਹੁਣੇ ਚੱਲਦੇ ਰਹਿੰਦੇ ਆ।
ਠੀਕ ਹੈ।
ਹਨਾ? ਲੈ ਦੱਸੋ ਭਾਈ, ਤੁਸੀਂ ਬਣਾਈ ਹੋਈ ਹੈ ਕਮੇਟੀ, ਤੁਸੀਂ ਕੀਤਾ ਕੀ ਹੈ ਇੰਨੇ ਚਿਰ ਦਾ?
ਬਿਲਕੁਲ।
ਤੁਸੀਂ ਮੀਟਿੰਗਾਂ ਕਰ ਲੈਂਦੇ ਹੋ, ਢਾਈ ਸਾਲ ਤੁਹਾਡੀ ਸਰਕਾਰ ਨੂੰ ਹੋ ਗਏ, ਪਹਿਲੀਆਂ ਸਰਕਾਰਾਂ ਚਲੀਆਂ ਗਈਆਂ। ਸ਼ਰੇਆਮ ਮਤਲਬ ਮੈਂ ਨਾ ਇੰਨਾ ਧੱਕਾ, ਆ ਜਿਹੜਾ ਧੱਕਾ ਹੈ ਨਾ, ਸ਼ਰੇਆਮ ਮੌਤ ਦਾ ਧੱਕਾ ਦੁਨੀਆ ਦੇ ਕਿਸੇ ਹਿੱਸੇ 'ਚ ਨਹੀਂ ਆ।
ਨਹੀਂ ਹੋਊਗਾ।
ਪੁਲ ਬਣਾਈ ਜਾਂਦੇ ਪਤੰਦਰ ਉੱਤੋਂ ਦੀ, ਥੱਲੇ ਕੀ ਹੈ? ਉਹ ਸਭ ਤੋਂ ਜ਼ਰੂਰੀ ਸਰੋਤ। ਅਸੀਂ ਨਾ ਬ- ਬਰਾੜ ਸਾਹਿਬ, ਅ, ਮੈਂ ਤੇ ਲੱਕੀ ਹੋਰੀ ਅਸੀਂ ਗਏ ਸੀ, ਡੋਟ ਸਾਹਿਬ ਵੀ ਸੀ ਸ਼ਾਇਦ ਨਾਲ, ਉਧਰ ਧਰਾਂਗ ਵਾਲਾ ਪਿੰਡ ਹੈ।
ਹਾਂਜੀ।
ਤੇ ਨੇੜੇ ਤੇੜੇ ਹੋਰ ਪਿੰਡ ਸੀਗੇ, ਉਹਨਾਂ ਦੀ ਜ਼ਮੀਨ ਹੇਠਲਾ ਪਾਣੀ ਖਾਰਾ ਹੈ ਤੇ ਸੂਆ ਜਿਹੜਾ ਇਸ ਦਰਿਆ ਚੋਂ ਹੀ ਲੰਘਦਾ ਹੈ, ਉਹ ਸੂਏ ਦਾ ਉਹ ਪਾਣੀ ਪੀਂਦੇ ਨੇ। ਮਤਲਬ ਉੱਥੇ ਪੱਚੀ ਤੋਂ ਤੀਹ ਬੱਚੇ ਦਿਮਾਗੀ ਤੌਰ ਤੇ ਅਪਾਹਜ ਨੇ, ਪੱਚੀ ਤੋਂ ਤੀਹ ਬੱਚੇ, ਤੇ ਪਤਾ ਨਹੀਂ ਕਿੰਨਿਆਂ ਨੂੰ ਸਕਿਨ ਦੀ ਪ੍ਰੋਬਲਮ ਹੈ, ਕਿਸੇ ਨੂੰ ਕੋਈ ਸਰੋਸਿਸ ਹੋਇਆ ਹੋਇਆ ਹੈ। ਹੁਣ ਵੀ ਉਸ ਪਿੰਡ ਦੇ ਆਂਦੇ ਤੇਰਾਂ ਬੰਦਿਆਂ ਨੇ ਟੈਸਟ ਕਰਾਇਆ, ਚਾਰ ਬੰਦਿਆਂ ਨੂੰ ਕੈਂਸਰ ਨਿਕਲਿਆ। ਆਹ ਤਾਂ ਹਾਲ ਹੈ। ਆਹ ਪਾਣੀ ਆਪਾਂ ਇਸੇ ਦੀਆਂ ਸਬਜ਼ੀਆਂ ਖਾਂਦੇ ਆ। ਫੇਰਾਂ ਨੇ ਆਪਾਂ ਏਮਸ ਬਣਾ ਦਿਓ, ਫਲਾਨਾ ਬਣਾ ਦਿਓ। ਮੈਂ ਬੰਬੇ ਰਿਹਾ ਬਰਾੜ ਸਾਹਿਬ, ਮੈਂ ਵੇਖਿਆ ਉੱਥੇ ਇੱਕੋ ਗੱਲ ਕਹਿੰਦੇ ਹੁੰਦੇ ਸੀ ਕਿ ਯਾਰ ਪੰਜਾਬ ਦਾ ਪਾਣੀ ਪੀ ਲਓ ਤੇ ਡੰਡ ਮਾਰ ਲਓ, ਸਿਹਤ ਬਣ ਜੂਗੀ। ਆਹ ਪਾਣੀ ਪੀ ਲਈਏ, ਸ਼ਰੇਆਮ ਕੁੜੀਆਂ ਦਾ ਮੌਤ। ਮਤਲਬ ਇਹਦੇ ਹੁਣ ਜਿੱਥੋਂ ਆਪਾਂ ਨਿਕਲਦਾ ਉੱਥੇ ਵੀ ਆਪਾਂ ਕਈ ਵਾਰੀ ਗਏ ਆ, ਖੜਾ ਨਹੀਂ ਜਾਂਦਾ, ਅੱਖਾਂ ਮੱਚਦੀਆਂ ਨੇ, ਸਮੈਲ ਤਾਂ ਛੱਡ ਹੀ ਦਿਓ ਜਿਹੜਾ ਆਉਂਦੀ ਆ ਉੱਥੋਂ ਬੁਰੀ ਤਰ੍ਹਾਂ ਦਾ। ਇਹ ਆਪਾਂ ਪੀ ਜਾਂਦੇ ਹਾਂ। ਦੁਨੀਆ ਦੇ ਵਿੱਚ ਇੰਨਾ ਗੰਦਾ ਪਾਣੀ ਕੋਈ ਨਹੀਂ ਪੀਂਦਾ ਹੁਣ। ਔਰ ਪਾਣੀ ਬਾਰੇ ਸਾਨੂੰ ਐਕਸ਼ਨ ਲੈਣੇ ਹੀ ਪੈਣਗੇ। ਅੱਜ ਮਹਾਰਾਸ਼ਟਰਾ 'ਚ ਵੇਖ ਲਓ ਕੀ ਹੋਈ ਜਾਂਦਾ ਹੈ। ਇੱਕ ਇੱਕ ਬਾਲਟੀ ਪਾਣੀ ਨਹੀਂ ਮਿਲਦਾ ਲੋਕਾਂ ਨੂੰ। ਆਪਣੇ ਵੀ ਦੋ ਪਿੰਡ ਆ ਗਏ ਨੇ, ਇੱਕਾਂ ਦੇ ਮਲੇਰਕੋਟਲੇ ਕੋਲੇ ਇੱਕ ਹੋਰ ਪਿੰਡ ਹੈ ਜਿੱਥੇ ਥੱਲੜਾ ਪਾਣੀ ਖਤਮ ਹੋ ਗਿਆ। ਇਹ ਆਪਾਂ ਐ ਸਮਝੀ ਬੈਠੇ ਨੇ ਵੀ ਇਹ ਤਾਂ ਆਈ ਜਾਣਾ ਕੁਦਰਤ ਵੱਲੋਂ ਹੈ। ਉਹ ਕੁਦਰਤ ਨੇ ਤਾਂ ਦਿੱਤਾ ਸੀ, ਆਪਾਂ ਕੀ ਕਰ ਰਹੇ ਹਾਂ? ਆਪਾਂ ਕੁਝ ਕਰ ਰਹੇ ਹਾਂ? ਆਪਾਂ ਤਾਂ ਅੱਖਾਂ ਬੰਦ ਕਰਕੇ ਆ ਜਾਂਦੇ ਆ। ਆ ਚਾਰ ਵਾਰੀ ਤਾਂ ਅਸੀਂ ਆ ਚੁੱਕੇ ਆ ਇੱਥੇ, ਐਂ ਹੀ ਮੁੜ ਜਾਂਦੇ ਆ ਹਰ ਵਾਰੀ ਕਰਕੇ। ਉਹ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਗੀ। ਇਹਨਾਂ ਨੂੰ ਵੋ ਮੈਨੂੰ ਲੱਗਦਾ ਨਾ ਅ, ਬਰਾੜ ਸਾਹਿਬ, ਸਭ ਤੋਂ ਵੱਡੀ ਗੱਲ ਕੀ ਹੈ, ਲੱਖੇ ਹੋਰਾਂ ਨਾਲ ਵੀ ਇਹ ਬੜੇ ਵਾਰੀ ਗੱਲ ਹੋਈ ਹੈ ਕਿ ਸਾਡੇ ਪੰਜਾਬ ਦੇ ਲੋਕ ਮੁੱਦਾ ਨਹੀਂ ਬਣਾਉਂਦੇ ਇਹਨੂੰ।
ਇੱਕ ਛੋਟੀ ਜਿਹੀ ਗੱਲ ਆ ਨਾ, ਮੈਂ ਇੱਕ ਪਾਰਟੀ ਦੀ ਗੱਲ ਹੈ, ਉਹਨਾਂ ਦੀ ਇੱਕ ਪਾਰਟੀ ਦੇ ਉਮੀਦਵਾਰ ਨੇ ਬਿਆਨ ਦਿੱਤਾ ਲੈ ਵੀ ਆ ਜਿਹੜੇ ਪੰਜਾਬੀਆਂ ਨੂੰ ਇੱਕ ਰਿਜ਼ਰਵ ਕੀਤਾ ਜਾਵੇ, ਪਰਸੈਂਟੇਜ ਇਹਦੀ ਫਿਕਸ ਕੀਤੀ ਜਾਵੇ ਨੌਕਰੀਆਂ 'ਚ, ਜਾਂ ਕਿਸੇ ਨੂੰ ਸਿਟੀਜ਼ਨ ਨਾ ਬਣਾਇਆ ਜਾਵੇ। ਬਾਕੀ ਸਾਰੀ ਪਾਰਟੀ ਬੁੜਕ ਪਈ, ਖਾਸ ਕਰ ਆ ਤੁਹਾਡੀ ਕਨਸਟੀਟਿਊਂਸੀ ਤੋਂ, ਕਿ ਉਹ ਪ੍ਰਵਾਸੀਆਂ ਦੀ ਕਿਤੇ ਵੋਟ ਨਾ ਮਿਲੀ ਤਾਂ ਕੀ ਹੋ ਜਾਊਗਾ। ਉਸੇ ਪਾਰਟੀ ਦੇ ਇੱਕ ਉਮੀਦਵਾਰ ਨੇ ਕਹਿਤਾ ਕਿ ਚੰਡੀਗੜ੍ਹ ਤਾਂ ਇੰਡੀਪੈਂਡੈਂਟ ਹੋਣਾ ਚਾਹੀਦਾ। ਉਹਦੇ ਬਾਰੇ ਕੋਈ ਨਹੀਂ ਬੋਲਿਆ।
ਸਤਿ ਸ਼੍ਰੀ ਅਕਾਲ ਜੀ, ਚੱਲ ਰਹੀ ਹੈ ਮੀਟਿੰਗ ਜੀ, ਅਮਿਤੋਜ ਮਾਨ ਜੀ ਬੋਲ ਰਹੇ ਆ।
ਕਿਉਂ ਨਹੀਂ ਬੋਲਿਆ? ਕਿਉਂਕਿ ਉਹ ਵੋਟਾਂ ਦਾ ਮੁੱਦਾ ਨਹੀਂ ਬਣਾਇਆ।
ਹਾਂਜੀ,
ਇਹ ਸਾਡੇ ਲੋਕਾਂ ਦੀ ਘਾਟ ਹੈ। ਆਪਾਂ ਯਾਰ ਆਹ ਪਾਣੀ ਨੂੰ ਮੁੱਦਾ ਨਹੀਂ ਬਣਾ ਸਕਦੇ?
ਸਾਰੇ ਪਹੁੰਚ ਗਏ,
ਸਭ ਤੋਂ ਜ਼ਰੂਰੀ ਸਰੋਤ।
ਸਾਰੇ ਪਹੁੰਚ ਗਏ। ਮੈਂ ਕਿਹਾ ਜਿਹਨੂੰ ਜਿਹਨੂੰ ਬੁਲਾਇਆ ਤੁਸੀਂ, ਸਭ ਪਹੁੰਚੇ ਹੋਏ ਆ।
ਆਪਾਂ ਪਿੰਡਾਂ 'ਚ ਲੜ ਵੀ ਪੈਂਦੇ ਆ, ਸਾਰਾ ਕੁਝ ਕਰਦੇ, ਲੜੀ ਜਾਓ ਯਾਰ, ਕੋਈ ਗੱਲ ਨਹੀਂ, ਲੜ ਲਾਂਗੇ, ਕੁਝ ਨਹੀਂ ਹੁੰਦਾ। ਪਰ ਜਦੋਂ ਪਿੰਡ ਦਾ ਮੁੱਦਾ ਆ ਜੇ, ਜਦੋਂ ਇਲਾਕੇ ਦਾ ਮੁੱਦਾ ਆ ਜੇ, ਜਦੋਂ ਪੰਜਾਬ ਦਾ ਮੁੱਦਾ ਆ ਜੇ, ਆਪਦੇ ਪਾਣੀਆਂ ਦਾ ਮੁੱਦਾ ਹੋਵੇ, ਜ਼ਮੀਨ ਦਾ ਮੁੱਦਾ ਹੋਵੇ, ਐਜੂਕੇਸ਼ਨ ਦਾ ਮੁੱਦਾ ਹੋਵੇ, ਉਦੋਂ ਤਾਂ ਇਕੱਠੇ ਹੋ ਜਾਈਏ।
ਭੇਜਦਾ ਜੀ।
ਜੇ ਆਪਾਂ ਉਦੋਂ ਵੀ ਨਹੀਂ ਇਕੱਠੇ ਹੋ